ਫਿਰੋਜ਼ਪੁਰ ਤੋਂ ਭਾਜਪਾ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਟਿਕਟ ਮਿਲਣ ਮਗਰੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚੇ ਨੇ ਤੇ ਉੱਥੇ ਉਹਨਾਂ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਤਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਰਾਣਾ ਗੁਰਮੀਤ ਸਿੰਘ ਸੋਢੀ ਨੇ ਕਿਹਾ ਹੈ ਕਿ ਪਾਰਟੀ ਨੇ ਉਹਨਾਂ ਨੂੰ ਟਿਕਟ ਦੇ ਕੇ ਮਾਣ ਬਖਸ਼ਿਆ ਹੈ, ਉਸ ਨੂੰ ਜਿੱਤ ਕੇ ਉਹ ਪਾਰਟੀ ਦੀ ਝੋਲੀ ਦੇ ਵਿੱਚ ਪਾਣਗੇ। ਤੇ ਉੱਥੇ ਉਹਨਾਂ ਕਿਹਾ ਕਿ ਕਿਸਾਨਾਂ ਦੇ ਵਿਰੋਧ ਤੇ ਉਹਨਾਂ ਬੋਲਦੇ ਹੋਏ ਕਿਹਾ ਹੈ ਕਿ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਤੇ ਇੰਡੀਆ ਗਠਬੰਧਨ ਨੂੰ ਲੈ ਕੇ ਉਹਨਾਂ ਕਿਹਾ ਹੈ ਕਿ ਇਹਨਾਂ ਦਾ ਕੋਈ ਚਿਹਰਾ ਨਹੀਂ ਹੈ, ਜਿਸ ਕਰਕੇ ਇੰਡੀਆ ਗਠਬੰਧਨ ਪੂਰੀ ਤਰ੍ਹਾਂ ਦੇ ਨਾਲ ਫੇਲ ਹੈ।
ਦੇਖੋ ਜੀ, ਹਰਿਮੰਦਰ ਸਾਹਿਬ ਜਿਹੜਾ ਹੈ ਉਹ ਸਿਰਫ ਮੈਂ ਹੀ ਨਹੀਂ ਮੱਥਾ ਟੇਕਣ ਆਉਂਦਾ, ਲੱਖਾਂ ਲੋਕ ਮੱਥਾ ਟੇਕਣ ਆਉਂਦੇ ਨੇ, ਕਿਉਂਕਿ ਇੱਥੇ ਸਾਡੀ ਆਸਥਾ ਜੁੜੀ ਹੋਈ ਹੈ। ਸਾਨੂੰ ਆਸ਼ੀਰਵਾਦ ਔਰ ਸਾਡੇ ਤੇ ਸਿਰ ਤੇ ਮਿਹਰ ਭਰਿਆ ਜਿਹੜਾ ਹੱਥ ਹੈ ਉਹ ਗੁਰੂ ਮਹਾਰਾਜ ਦਾ ਹੈ। ਔਰ ਚੌਥੇ ਪਾਤਸ਼ਾਹੀ ਜੀ ਦਾ ਇਹ ਜੋ ਸਥਾਨ ਹੈਗਾ, ਮੇਰਾ ਖਿਆਲ ਇੱਥੇ ਜਿਹੜੀ ਸੱਚੇ ਦਿਲ ਦੇ ਨਾਲ ਗੱਲ ਕੀਤੀ ਜਾਏ ਜਾਂ ਕੋਈ ਉਮੀਦ ਰੱਖੀ ਜਾਏ ਤੇ ਗੁਰੂ ਮਹਾਰਾਜ ਹਮੇਸ਼ਾ ਤੁਹਾਡੇ ਤੇ ਕਿਰਪਾ ਕਰਦੇ ਨੇ। ਅੱਜ ਮੈਂ ਵੀ ਉਹ ਆਸਥਾ ਲੈ ਕੇ ਔਰ ਚੌਥੇ ਪਾਤਸ਼ਾਹ ਦੀ ਅੱਜ ਹਜ਼ੂਰੀ ਦੇ ਵਿੱਚ ਉੱਥੇ ਹਾਜ਼ਰ ਹੋਇਆ ਔਰ ਮੈਂ ਪੰਜਾਬ ਦੇ ਲਈ, ਪੰਜਾਬ ਦੇ ਖੁਸ਼ਹਾਲੀ ਲਈ, ਪੰਜਾਬ ਦੇ ਲੋਕਾਂ ਲਈ ਸੁੱਖ ਮੰਗਣ ਵਾਸਤੇ ਆਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ 2024 ਦਾ ਜਿਹੜਾ ਇਲੈਕਸ਼ਨ ਹੈ ਇਹ ਅਮਨ ਚੈਨ ਨਾਲ ਹੋਵੇ ਔਰ ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਮਸਲੇ ਨੇ, ਸੱਚੇ ਪਾਤਸ਼ਾਹ ਸਾਡੀ ਜਿਹੜੀ ਸਰਕਾਰ ਆਉਣੀ ਹੈਗੀ ਹੈ ਭਾਰਤੀ ਜਨਤਾ ਪਾਰਟੀ ਦੀ, ਸ਼੍ਰੀ ਨਰਿੰਦਰ ਮੋਦੀ ਜੀ ਜਿਨ੍ਹਾਂ ਨੇ ਸਰਕਾਰ ਬਣਾਉਣੀ ਹੈ, ਉਹ ਸਾਡੇ ਆਉਣ ਵਾਲੇ ਪ੍ਰਧਾਨ ਮੰਤਰੀ ਹੋਣਗੇ ਤੀਜੀ ਦਫਾ। ਜਿਹੜੇ ਕੋਈ ਪੰਜਾਬ ਦੇ ਮਸਲੇ ਨੇ, ਚਾਹੇ ਉਹ ਸਾਡੀ ਜਵਾਨੀ ਦੇ ਮਸਲੇ ਨੇ, ਨੌਜਵਾਨਾਂ ਦੇ ਨੇ, ਚਾਹੇ ਕਿਸਾਨੀ ਦੇ ਨੇ, ਚਾਹੇ ਡਿਵੈਲਪਮੈਂਟ ਦੇ ਨੇ, ਚਾਹੇ ਕਰਜ਼ੇ ਦੇ ਨੇ, ਅਸੀਂ ਉਹ ਸਾਰੇ ਮਸਲਿਆਂ ਨੂੰ ਹੱਲ ਕਰਾਵਾਂਗੇ।
ਤੇ ਕਿਸਾਨ ਵੱਡੀ ਗਿਣਤੀ ਤੋਂ ਬੀਜੇਪੀ ਦਾ ਵਿਰੋਧ ਕਰ ਰਹੇ ਨੇ।
ਦੇਖੋ, ਮੈਂ ਨਹੀਂ ਮੰਨਦਾ ਕਿ ਉਹ ਵਿਰੋਧ ਕਰ ਰਹੇ ਨੇ, ਉਹ ਆਪਣੀ ਗੱਲ ਰੱਖ ਰਹੇ ਨੇ। ਗੱਲ ਉਹਨਾਂ ਦੀ ਸੁਣਨ ਦੇ ਵਿੱਚ ਸਾਨੂੰ ਕੋਈ ਇਤਰਾਜ਼ ਵੀ ਨਹੀਂ ਹੈ। ਵਿਰੋਧ ਵਾਲੀ ਗੱਲ ਜਿਹੜੀ ਹੈ ਨੈਗੇਟਿਵਿਟੀ ਹੈ, ਮੈਂ ਤਾਂ ਮੀਡੀਆ ਨੂੰ ਕਹੂੰਗਾ ਵੀ ਉਹਦਾ ਵਿਰੋਧ ਜਿਹੜਾ ਵਰਡ ਹੈ ਇਹਨੂੰ ਮਾਈਨਸ ਕਰੋ, ਇਹ ਕਹੋ ਜੀ ਉਹ ਆਪਣੀ ਗੱਲ ਰੱਖ ਰਹੇ ਨੇ। ਮੈਂ ਕਿਤੇ ਨਹੀਂ ਵਿਰੋਧ ਵੇਖਿਆ। ਸਾਡੇ ਜਲਸੇ ਜਲੂਸ ਹੋ ਰਹੇ ਨੇ, ਰੋਡ ਸ਼ੋਅ ਹੋ ਰਹੇ ਨੇ, ਮੀਟਿੰਗਾਂ ਹੋ ਰਹੀਆਂ ਨੇ, ਕੋਈ ਵਿਰੋਧ ਨਹੀਂ। ਉਹ ਨਾਲ ਨੇ ਸਾਡੇ। ਮੈਂ ਵੀ ਕਿਸਾਨ ਹਾਂ ਤੇ ਕਿਸਾਨਾਂ ਦੇ ਵਾਸਤੇ ਹੀ ਅਸੀਂ ਗੱਲ ਕਰ ਰਹੇ ਹਾਂ। ਜੇ ਅੱਜ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਕਿਸਾਨਾਂ ਦੀ ਗੱਲ ਸਾਡੀ ਗਵਰਨਮੈਂਟ ਦੇ ਹੁੰਦੇ ਵਿੱਚ ਅਸੀਂ ਜਾ ਕੇ ਆਵਾਜ਼ ਉਠਾਵਾਂਗੇ ਤਾਂ ਮਸਲੇ ਕਿਉਂ ਨਹੀਂ ਹੱਲ ਹੋਣਗੇ? ਹੱਲ ਹੋਣਗੇ।
ਬੀਜੇਪੀ ਨੇ ਆਪਣਾ ਪਹਿਲੇ ਕੈਂਡੀਡੇਟ ਹੀ ਚੇਂਜ ਕਰਤਾ, ਹੁਣ ਕੀ ਕਹਿਣਾ ਚਾਹੁੰਦੇ?
ਹਾਂਜੀ,
ਬੀਜੇਪੀ ਨੇ ਨਵਾਂ ਕੈਂਡੀਡੇਟ ਤੁਹਾਨੂੰ ਲਾਤਾ।
ਨਵਾਂ ਨਹੀਂ ਲਗਾ, ਚੇਂਜ ਕਿਹੜਾ ਕੀਤਾ ਉਹਨਾਂ ਨੇ? ਕੋਈ ਚੇਂਜ ਨਹੀਂ ਕੀਤਾ। ਮੇਰਾ ਹੀ ਨਾਂ ਉਹਨਾਂ ਨੇ ਅਨਾਉਂਸ ਕੀਤਾ। ਚੇਂਜ ਤਾਂ ਤਾਂ ਹੁੰਦਾ ਹੈ ਕਿ ਜੇ ਕੋਈ ਪਹਿਲਾਂ ਅਨਾਉਂਸ ਹੋਇਆ ਹੋਵੇ ਤੇ ਫਿਰ ਉਹਨੂੰ ਬਦਲਿਆ ਜਾਏ ਤਾਂ ਉਹ ਤੁਹਾਨੂੰ ਇਹ ਗੱਲ ਕਿਹਨੇ ਕਹੀ ਵੀ?
ਸ਼ੁਰੂ ਤੋਂ ਬੀਜੇਪੀ ਅਕਾਲੀ ਦਲ ਦਾ ਗਠਬੰਧਨ ਹੈ ਕਿ ਇਕੱਲੇ ਲਾ ਰਹੇ ਬੀਜੇਪੀ, ਕਿੰਨਾ ਕੁ?
ਬਿਲਕੁਲ ਬੜੀ ਅੱਛੀ ਗੱਲ ਹੋਈ ਹੈ। ਅਸੀਂ ਆਪਣੇ ਪੈਰਾਂ ਤੇ ਖੜੇ ਹੋਏ ਹਾਂ। 13 ਸੀਟਾਂ ਤੇ ਅਸੀਂ ਲੜਾਈ ਲੜ ਰਹੇ ਹਾਂ ਔਰ ਉਹ 13 ਸੀਟਾਂ ਜਿਹੜੀਆਂ ਹੈਗੀਆਂ ਨੇ, ਉਹ ਲੋਕ ਇਸ ਵੇਲੇ ਬਦਲਾਵ ਵੀ ਚਾਹੁੰਦੇ ਨੇ, ਲੋਕ ਚਾਹੁੰਦੇ ਨੇ। ਉਹ ਲੋਕਾਂ ਨੇ ਕਾਂਗਰਸ ਪਾਰਟੀ ਦੇ ਐਮਪੀ ਵੀ ਵੇਖ ਲਏ, ਅਕਾਲੀ ਦਲ ਦੇ ਵੀ ਵੇਖ ਲਏ, ਆਮ ਆਦਮੀ ਪਾਰਟੀ ਦੇ ਵੀ ਦੇਖ ਲਏ। ਹੁਣ ਜਰਾ ਉਹਨਾਂ ਨੂੰ ਇਹ ਵੀ ਪਤਾ ਲੱਗ ਜਾਏਗਾ ਕਿ ਜਿਹੜੀ ਡਬਲ ਇੰਜਨ ਦੀ ਸਰਕਾਰ ਹੈ ਜਾਂ ਮੋਦੀ ਸਾਹਿਬ ਦੀ ਕਹਿਣੀ ਕਥਨੀ 'ਚ ਕੋਈ ਫਰਕ ਨਹੀਂ। ਜਿੰਨੇ ਡਿਵੈਲਪਮੈਂਟ ਦੇ ਕੰਮ ਹੋਏ ਨੇ, ਜੋ ਸਾਡੇ ਸਿੱਖ ਭਾਈਚਾਰੇ ਵਾਸਤੇ ਵੀ ਕੰਮ ਹੋਏ ਨੇ, ਮੈਂ ਉਹਨਾਂ ਦੀ ਸ਼ਲਾਘਾ ਕਰਦਾ।
ਤੇ ਇੰਡੀਆ ਗਠਬੰਧਨ ਨੂੰ ਕੈਸਾ ਦੇਖਦੇ ਹੋ?
ਇੰਡੀਆ ਗਠਬੰਧਨ ਤਾਂ ਦੇਖੋ ਇੱਕ ਐਸਾ ਗਠਬੰਧਨ ਹੈ ਕਿ ਜਿਹਦਾ ਕੋਈ ਨਾ ਮੂੰਹ ਹੈ, ਨਾ ਪੈਰ ਹੈ, ਨਾ ਸਿਰ ਹੈ। ਉਹ ਤਾਂ ਇੱਕ ਸਿਰਫ ਸ਼ਿਕਸਤ ਦੇਣ ਵਾਸਤੇ ਜਾਂ ਲੋਕਾਂ ਨੂੰ ਮਿਸਗਾਈਡ ਕਰਨ ਵਾਸਤੇ ਇੰਡੀਆ ਗਠਬੰਧਨ ਹੈ। ਤੁਸੀਂ ਮੈਨੂੰ ਦੱਸੋ, ਅੱਜ ਇੰਡੀਆ ਗਠਬੰਧਨ ਦੀ ਕੋਈ ਲੀਡਰਸ਼ਿਪ ਹੈ? ਕੋਈ ਪਤਾ ਹੈ ਵੀ ਇੰਡੀਆ ਗਠਬੰਧਨ ਨੂੰ ਵੋਟਾਂ ਪਾਉਣ ਤੋਂ ਬਾਅਦ ਕਿਹੜਾ ਬੰਦਾ ਪ੍ਰਧਾਨ ਮੰਤਰੀ ਦਾ ਅਹੁਦੇਦਾਰ ਤੇ ਜਾਏਗਾ? ਇਹਨਾਂ ਦਾ ਝਗੜਾ ਹੋ ਜਾਣਾ, ਉਦੋਂ ਹੀ ਇਹਨਾਂ ਨੇ ਇੱਕ ਦੂਜੇ ਦੀਆਂ ਪੱਗਾਂ ਲਾਹ ਲੈਣੀਆਂ।